ਬੀਤੇ ਕੁਝ ਦਿਨ ਪਹਿਲਾਂ ਤੇ ਛੱਬੀ ਅਗਸਤ ਦੀ ਰਾਤ ਸਾਢੇ ਨੌ ਦਸ ਵਜੇ ਦੇ ਕਰੀਬ ਕਿਸਾਨ ਪਰਿਵਾਰ ਨਾਲ ਸੰਬੰਧਿਤ ਪਰ ਜ਼ਮੀਨ ਨਾ ਹੋਣ ਕਾਰਨ ਬਹੁਤ ਹੀ ਗਰੀਬੀ ਵਿੱਚ ਦਿਨ ਕੱਟ ਰਹੇ ਕਵਲਜੀਤ ਕੌਰ ਪਤਨੀ ਗੁਰਪ੍ਰੀਤ ਸਿੰਘ ਵਾਸੀ ਸਰਾਏ ਤਲਵੰਡੀ, ਜੋ ਆਪਣੇ ਦੋਨੋਂ ਬੱਚਿਆਂ ਸਮੇਤ ਘਰ ਦੇ ਵੇਹੜੇ ਵਿੱਚ ਸੁੱਤੇ ਪਏ ਸਨ, ਤਾਂ ਅਚਾਨਕ ਉਹਨਾਂ ਦੇ ਇੱਕੋ ਇੱਕ ਕੱਚੇ ਕੋਠੇ, ਜਿਸ ਤੇ ਬਾਲਿਆਂ ਦੀ ਛੱਤ ਸੀ, ਰਾਤ ਸਮੇਂ ਡਿੱਗ ਪਈ। ਉਹਨਾਂ ਦੇ ਬਾਹਰ ਸੁੱਤੇ ਹੋਣ ਕਾਰਨ ਉਹਨਾਂ ਦੇ ਪਰਿਵਾਰ ਦਾ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਘਰ ਦੀ ਵੰਡ ਵਿੱਚੋਂ ਆਏ ਇੱਕੋ ਇੱਕ ਕਮਰੇ ਦੇ ਡਿੱਗ ਜਾਣ ਤੇ ਪੀੜਤ ਕਵਲਜੀਤ ਕੌਰ ਤੇ ਪਿੰਡ ਦੇ ਸਰਪੰਚ ਜਗਬੀਰ ਸਿੰਘ, ਗੁਰਨਾਮ ਸਿੰਘ, ਜਗਮੋਹਨ ਸਿੰਘ ਤੇ ਹੋਰ ਮੋਹਤਬਰ ਵਿਅਕਤੀਆਂ ਨੇ ਮੌਜੂਦਾ ਪੰਜਾਬ ਸਰਕਾਰ ਅਤੇ ਸਿੱਖ ਸੰਸਥਾਵਾਂ ਪਾਸੋਂ ਪੁਰਜ਼ੋਰ ਅਪੀਲ ਕਰਦਿਆਂ ਕਿਹਾ ਕਿ ਉਸ ਦੇ ਤੇ ਉਸ ਦੇ ਬੱਚਿਆਂ ਦੇ ਸਿਰ ਲੁਕਾਵੇ ਲਈ ਉਹਨਾਂ ਨੂੰ ਘਰ ਬਣਾ ਕੇ ਦਿੱਤਾ ਜਾਵੇ, ਤਾਂ ਜੋ ਉਸ ਦੇ ਛੋਟੇ-ਛੋਟੇ ਬੱਚਿਆਂ, ਲੜਕਾ ਛੇਵੀਂ ਤੇ ਲੜਕੀ ਚੌਥੀ ਕਲਾਸ ਵਿੱਚ ਪੜ੍ਹ ਰਹੇ ਹਨ, ਜੋ ਕਿ ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਹਨ, ਨੂੰ ਘਰ ਦੀ ਦੁਬਾਰਾ ਛੱਤ ਮਿਲ ਸਕੇ ਤੇ ਪੜ੍ਹਨ ਵਿੱਚ ਵੀ ਕੋਈ ਦਿੱਕਤ ਨਾ ਆ ਸਕੇ। ਪੀੜਤ ਪਰਿਵਾਰ ਦੀ ਮਦਦ ਕਰਨ ਲਈ ਉਹਨਾਂ ਦੇ ਫੋਨ ਨੰਬਰ ਨੜਿਨਵੇਂ ਇੱਕ ਸੌ ਛਪੰਜਾ ਇਕਹੱਤਰ ਇੱਕ ਸੌ ਇੱਕੀ ਤੇ ਸੰਪਰਕ ਕੀਤਾ ਜਾ ਸਕਦਾ ਹੈ।
ਨਾਮ ਕਵਲਜੀਤ ਕੌਰ ਹੈ ਜੀ, ਪਿੰਡ ਸਰਾਂ ਤਲਵੰਡੀ ਹੈ ਜੀ। ਇਹ ਮੀਂਹ ਪੈਣ ਦਾ ਕਰਕੇ ਜੀ ਛੱਬੀ ਤਰੀਕ ਦੀ ਰਾਤ ਨੂੰ ਛੱਤ ਡਿੱਗ ਗਈ ਹੈ ਜੀ। ਬਾਕੀ ਸ- ਸਮਾਨ ਦਾ ਮੰਗ ਅਸੀਂ ਇਹ ਕਰਦੇ ਹਾਂ ਜੀ, ਸਾਡੀ ਸਹਾਇਤਾ ਕੀਤੀ ਜਾਵੇ ਜ਼ਰੂਰ।
ਕੀ ਮੰਗ ਕਰਦੇ ਤੁਸੀਂ?
ਹਾਂਜੀ, ਸਮਾਨ ਦਾ ਨੁਕਸਾਨ ਹੋਇਆ ਜੀ, ਬਾਕੀ ਅਸੀਂ ਠੀਕ ਬਾਹਰ ਹੀ, ਮੀਂਹ ਪੈਣ ਦਾ ਕਰਕੇ ਬਾਹਰ ਇੱਥੇ ਬਰਾਂਡੇ ਵਿੱਚ ਹੀ, ਉਹਦਾ ਕਰਕੇ ਬਚਾਅ ਹੋ ਗਿਆ ਥੋੜ੍ਹਾ ਜਿਹਾ ਸਾਡਾ। ਬਾਕੀ ਠੀਕ ਹੈ ਜੀ।
ਜਗਮੋਹਨ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਮੇਰਾ ਪਿੰਡ ਚੱਕ ਰੇਖਾ ਵਾ। ਮੈਂ ਇੱਥੇ ਇਹਨਾਂ ਕੋਲ ਰਿਸ਼ਤੇਦਾਰਾਂ ਕੋਲ ਆਇਆ, ਰਿਸ਼ਤੇਦਾਰ ਹੈ ਇਹਨਾਂ ਦੀ। ਛੱਬੀ ਤਰੀਕ ਨੂੰ ਰਾਤ ਮੀਂਹ ਪੈਣ ਦੇ ਕਾਰਨ ਕੋਠੇ ਜਿਹੜੀ ਛੱਤ ਹੈ ਬਾ- ਬਾਲਿਆਂ ਵਾਲੀ ਡਿੱਗ ਪਈ ਆ ਤੇ ਸਮਾਨ ਦਾ ਕਾਫੀ ਨੁਕਸਾਨ ਹੋਇਆ ਹੈ। ਆਪ ਦੇ ਬਾਹਰ ਸੀਗੇ ਤੇ ਵਿਚਾਰੇ ਦੋ ਛੋਟੇ ਦੋ ਬੱਚੇ ਆ, ਬੀਬੀ ਆ ਇਕੱਲੀ। ਤੇ ਜਿੰਨੀ ਵੀ ਸਹਾਇਤਾ ਹੋ ਸਕਦੀ ਹੈ, ਅਸੀਂ ਸਰਕਾਰ ਕੋਲੋਂ ਵੀ, ਸੰਗਤ ਕੋਲੋਂ ਵੀ ਬੇਨਤੀ ਕਰਦੇ ਹਾਂ ਕਿ ਕਿਰਪਾ ਕਰਕੇ ਗਰੀਬ ਪਰਿਵਾਰ ਦੀ ਸਹਾਇਤਾ ਕਰਕੇ ਇਹਨਾਂ ਦਾ ਮਕਾਨ ਬਣਾਇਆ ਜਾਵੇ ਤੇ ਜੋ ਇਹਨਾਂ ਦਾ ਜੋ ਕਿ ਘਰ ਵਿੱਚ ਰਹਿਣਾ ਸੌਖਾ ਹੋ ਸਕੇ।